ਜਿਵੇਂ ਜਿਵੇਂ ਲੋਕਾਂ ਦੀ ਜ਼ਿੰਦਗੀ ਵਿੱਚ ਆਧੁਨਿਕਤਾ ਵੱਧਦੀ ਜਾ ਰਹੀ ਹੈ, ਉਵੇਂ ਉਵੇਂ ਲੋਕਾਂ ਦੀ ਜ਼ਿੰਦਗੀ ਵਿੱਚ ਤੇਜ਼ੀ ਵੱਧਦੀ ਜਾ ਰਹੀ ਹੈ। ਅਜਿਹੀ ਤੇਜ਼ੀ ਕਾਰਨ ਸੜਕ ਦੁਰਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ। ਅਜਿਹਾ ਇੱਕ ਮਾਮਲਾ ਕਪੂਰਥਲਾ ਤੋਂ ਸਾਹਮਣੇ ਆਇਆ, ਜਿੱਥੇ ਕਪੂਰਥਲਾ ਦੇ ਸ਼ਹਿਰ ਫਗਵਾੜਾ ਵਿੱਚ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਇੱਕ ਐਕਟਿਵਾ ਸਵਾਰ ਪਤੀ ਪਤਨੀ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸਨ। ਅਚਾਨਕ ਸਕੂਟਰੀ ਦਾ ਬੈਲੈਂਸ ਵਿਗੜਨ ਕਰਕੇ ਸਕੂਟਰੀ ਸਾਈਡ ਤੇ ਲੱਗੇ ਕਿੱਕਰ ਦੇ ਦਰਖਤ ਨਾਲ ਜਾ ਟਕਰਾਈ ਤੇ ਮੌਕੇ ਤੇ ਹੀ ਪਤਨੀ ਦੀ ਮੌਤ ਹੋ ਗਈ ਤੇ ਪਤੀ ਨੂੰ ਫਗਵਾੜਾ ਤੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਭੇਜਿਆ ਗਿਆ ਹੈ। ਮੌਕੇ ਤੇ ਪੁੱਜੇ ਥਾਣਾ ਰਾਵਲਪਿੰਡੀ ਦੇ ਏਐਸਆਈ ਚਮਕੌਰ ਸਿੰਘ ਦੱਸਿਆ ਕਿ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਦੇ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ ਤੇ ਜਗਦੀਸ਼ ਸਿੰਘ ਮਹਿਤਾ ਦਾ ਇਲਾਜ ਸਿਵਲ ਹਸਪਤਾਲ ਫਗਵਾੜਾ ਵਿਖੇ ਚੱਲ ਰਿਹਾ ਹੈ, ਜੋ ਕਿ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਆ ਰਹੇ ਸਨ, ਸਦਾ ਲੁਧਿਆਣਾ ਦੇ ਵਿਖੇ ਜਾ ਰਹੇ ਸਨ, ਜਿਨ੍ਹਾਂ ਦਾ ਕਿ ਹੁਸ਼ਿਆਰਪੁਰ ਫਗਵਾੜਾ ਰੋਡ ਤੇ ਐਕਸੀਡੈਂਟ ਹੋ ਗਿਆ। ਉਹਨਾਂ ਦੱਸਿਆ ਕਿ ਜੋ ਬਣਦੀ ਕਾਰਵਾਈ ਹੈ, ਉਸ ਨੂੰ ਅਮਲ ਵਿੱਚ ਲਿਆਂਦਾ ਜਾਵੇਗਾ।
ਮੇਰਾ ਨਾਮ ਵਲੀ ਹਸਨ ਆ ਭਾਜੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਇਹ ਹੈ ਕਿ ਮੈਂ ਔਨ the ਵੇ ਆ ਰਿਹਾ ਸੀ ਫਗਵਾੜੇ ਨੂੰ ਤੇ ਹੁਸ਼ਿਆਰਪੁਰ 'ਚ ਕਾਫੀ ਕਰੋੜ ਇੱਕ ਸਾਈਡ ਤੇ ਖੜੀ ਹੋਈ ਸੀ ਰੋਮੀ ਦੇ ਢਾਬੇ ਦੇ ਨਜ਼ਦੀਕ, ਤੇ ਉੱਥੇ ਐਕਟਿਵਾ ਤੇ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਮਿਸਸ ਵਾਈਫ ਸੀਗੇ ਬੰਦਾ ਤੇ ਉਹਨਾਂ ਦੀ Mrs the on the spot death ਹੋ ਗਈ ਹੈ ਕਿੱਕਰ ਦੇ ਦਰਖਤ 'ਚ ਵੱਜਣ ਦੇ ਨਾਲ, ਤੇ ਬੰਦਾ ਠੀਕ ਹੈ ਜੀ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਭਾਜੀ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਵਾਪਸ ਲੁਧਿਆਣੇ ਜਾ ਰਹੇ ਸੀ।
ਤੇ ਕਿੰਨੇ ਕੁ ਵਜੇ ਹੋਇਆ ਐਕਸੀਡੈਂਟ?
ਇਹ 11, 11:30, 11:30 ਦੇ ਵਿਚਕਾਰ ਦਾ ਟਾਈਮ ਸੀ।
ਇਹ ਜਿਹੜੀ ਮਤਲਬ ਕਿ ਐਕਟਿਵਾ ਬੇਕਾਬੂ ਹੋ ਗਈ ਜਾਂ ਮਤਲਬ ਕਿੱਥੇ ਵਿੱਚ ਲੱਗੀ?
ਬੇਕਾਬੂ ਜਾਂ ਬੈਲੈਂਸ ਵਿਗੜਨ ਨਾਲ ਲੱਗ ਰਿਹਾ ਜਾਂ ਫਿਰ ਕੋਈ ਹਿੱਟ ਐਂਡ ਰਨ ਦਾ ਵੀ ਕੀ ਲੱਗ ਰਿਹਾ ਬੜਾ ਕੋਈ। ਹੁਣ ਬਾਕੀ ਫਰਦਰ ਇਨਵੈਸਟੀਗੇਸ਼ਨ ਪੁਲਿਸ ਵਾਲੇ ਕਰਨਗੇ ਕਿ ਕੀ ਮਾਮਲਾ ਹੈ।
ਸਰ, ਕੀ ਮਾਮਲਾ ਜਿਹੜਾ ਅੱਜ ਤੁਸੀਂ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਤਾਂ ਜੀ, ਮੈਂ ਏਐਸਆਈ ਚਮਕੌਰ ਸਿੰਘ, ਥਾਣਾ ਰਾਵਲਪਿੰਡੀ ਤੈਨਾਤ ਹਾਂ। ਮੈਂ ਡਿਊਟੀ ਅਫਸਰ ਸੀ ਜੀ। ਮੈਨੂੰ ਇਤਲਾਹ ਆਈ ਵੀ ਐਂ ਕਰਕੇ ਇੱਕ ਫਗਵਾੜਾ ਤੋਂ ਹੁਸ਼ਿਆਰਪੁਰ ਰੋਡ ਤੇ ਐਕਸੀਡੈਂਟ ਹੋ ਗਿਆ ਜੀ। ਜਦੋਂ ਮੈਂ ਮੌਕੇ ਤੇ ਜਾ ਕੇ ਦੇਖਿਆ ਜੀ, ਜਗਦੀਸ਼ ਮਹਿਤਾ ਤੇ ਪੁੱਤਰ ਬਲਦੇਵ ਮਹਿਤਾ ਵਾਸੀ ਲੁਧਿਆਣਾ ਤੇ ਨਾਲ ਉਹਦੀ ਮੈਡਮ ਸੀ ਜੀ ਪੂਨਮ ਰਾਣੀ, ਉਹ ਸਕੂਟਰੀ ਤੇ ਆ ਰਹੇ ਸੀ ਮੱਥਾ ਟੇਕ ਕੇ ਚਿੰਤਪੁਰਨੀ ਤੋਂ। ਉਹਨਾਂ ਦਾ ਕਿਤੇ ਸਕੂਟਰੀ ਦਾ ਬੈਲੈਂਸ ਵਿਗੜਨ ਕਰਕੇ ਸਕੂਟਰੀ ਦਰਖਤ ਨਾਲ, ਕਿੱਕਰ ਦੇ ਦਰਖਤ ਨਾਲ ਟਕਰਾ ਗਈ। ਜਿਹੜੀ ਪੂਨਮ ਰਾਣੀ ਜੀ, ਉਹਦੀ ਮੌਕੇ ਤੇ ਮੌਤ ਹੋ ਗਈ ਜੀ। ਉਹਦੇ ਘਰ ਵਾਲੇ ਨੂੰ ਇਲਾਜ ਲਈ ਮੈਂ ਸਿਵਲ ਹਸਪਤਾਲ ਫਗਵਾੜੇ ਦਾਖਲ ਕਰਾਇਆ।
ਇਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਲੁਧਿਆਣੇ ਦੇ ਰਹਿਣ ਵਾਲੇ ਨੇ।
ਤੇ ਚਿੰਤਪੁਰਨੀ ਤੋਂ ਮੱਥਾ ਟੇਕ ਕੇ
ਮੱਥਾ ਟੇਕ ਕੇ ਆ ਰਹੇ ਸੀ ਜੀ, ਆਪਣੇ ਘਰ ਨੂੰ ਜਾ ਰਹੇ ਤੇ ਲੁਧਿਆਣੇ ਨੂੰ ਵਾਪਸ।
ਇਹ ਕਿੰਨੇ ਕੁ ਸਾਲ ਦੀ ਉਮਰ ਹੈ ਜੀ?
ਇਹ ਕਰੀਬ ਹੋਊਗੀ 40 40 ਸਾਲ ਦੀ ਜੀ, ਜਿਹੜੀ ਪੂਨਮ ਰਾਣੀ ਜੀ ਹੈ।
ਆਪਣਾ ਸ਼ੁਭ ਨਾਮ ਕੀ ਹੈ ਜੀ?
ASI Chamkaur Singh.
SMZ news Punjab ਲਈ ਜਲੰਧਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 987868 7786।